ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਜਰਸੀ ਵੈੜ ਦਿਖਾਉਣੀ ਆ ਆਪਾਂ, ਸੂਈ ਸਵਾਈ ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ, ਪਿੰਡ ਹੜਿਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 97355846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਜਿਹੜੇ ਆਪਾਂ ਜਰਸੀ ਵੱਛੀ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਇਹ?
ਇਹ ਬਈ ਪਹਿਲਣ ਸੂਈ ਹੈਗੀ, ਦੋ ਦੰਦ ਦਾ ਮੂੰਹ ਹਜੇ।
ਕੱਢਦੀ ਹੋਣੇ ਦੰਦ ਹਨਾ?
ਇਹ ਦੋ ਦੰਦ ਕੱਢਦੀ ਹੋਈ ਹੈਗੀ।
ਠੀਕ ਹੈ, ਤੇ ਟੈਗ ਟੂਗ ਫਿਰ ਪਏ ਹੋਏ ਫਾਰਮ ਵਾਲੇ ਹਨਾ?
ਫਾਰਮ ਦੀ ਹੋਈ ਹੈ ਬਾਈ ਦੱਸੀ, ਤੇ ਅੱਜ ਆਇਆ ਮੰਨ ਕੇ ਚੱਲੇ ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ ਵੀ 15 16 ਕਿਲੋ ਬੌਲੀ ਤੋਂ ਸਟਾਰਟਿੰਗ ਹੀ ਆ।
ਸਟਾਰਟਿੰਗ 14 ਤੋਂ ਬਾਹਰ ਦੀ ਕਰੀ ਜਾਣੇ 15 ਦੇ।
15 ਕਿਲੋ ਤੋਂ ਬਾਅਦ ਬੌਲੀ ਸਟਾਰਟ ਹੀ ਕਰੀਏ ਜੀ।
ਠੀਕ ਹੈ, ਦਿਨ ਤੀਜਾ ਚੌਥਾ ਹਨਾ?
ਚੌਥਾ ਦਿਨ ਅੱਜ ਬਾਈ ਸੂਈ।
ਠੀਕ ਹੈ, ਤੇ ਕੋਈ ਸੀਮਨ ਵਗੈਰਾ ਪਤਾ ਵੀ ਕਿਹੜੇ ਦੀ ਆਪਾਂ ਇਹ?
ਬਾਈ ਸਾਰਾ ਸੀਮਨ ਦਾ ਪਤਾ ਹੈਗਾ।
ਠੀਕ ਹੈ,
ਠੀਕ, ਅੱਗੇ ਵੀ ਤਾਂ ਵਧੀਆ ਟੌਪ ਦੇ ਸੀਮਨ ਭਰਾਇਆ ਪਈਗਾ, ਪਰ ਦਿੱਤਾ ਬੱਸਾ ਨੀ।
ਬੱਚਾ ਮੇਲ ਕਾਫ ਦਿੱਤਾ ਹਨਾ?
ਹਾਂ,
ਤੇ ਜਿਹੜਾ ਹੈਗਾ ਬਾਇਓਡਾਟਾ ਆਪਾਂ ਬੰਦੇ ਨੂੰ ਦੱਸ ਦਾਂਗੇ ਸਾਰਾ।
ਪ੍ਰੋਪਰ ਕਾਰਡ ਦਵਾਂਗੇ ਬਾਈ।
ਠੀਕ ਹੈ, ਦੁੱਧ ਸਟਾਰਟਿੰਗ 15 ਤੋਂ ਪਾਰ ਦੀ ਹੈ।
15 ਤੋਂ ਪਾਰ ਦੀ ਆ, ਮੰਨ ਕੇ ਚੱਲ 20 22 ਕਿਲੋ ਖੁੱਲਾ ਬੱਸੀ ਆਰਾਮ ਨਾਲ ਦੁੱਧ ਦਊਗੀ।
ਚੋਣ ਚ ਬਾਅਦ ਧਾਰਾਂ ਦੀ ਇੱਕ ਨੰਬਰ।
ਐਨ ਬਾਈ ਇੱਕ ਨੰਬਰ ਆਈ ਜੀ, ਆਪਾਂ ਮੜੀ ਤੋੜ ਕੇ ਦਿਖਾਉਂਦੇ ਆ, ਧਾਰਾਂ ਵੀ ਮਾਰ ਕੇ ਦਿਖਾ ਦਾਂਗੇ।
ਠੀਕ ਹੈ, ਸੋ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦਿੰਦੇ ਆ। ਪਿਓਰ ਗੋਲਡਨ ਕਲਰ ਦੇ ਵਿੱਚ ਆ ਗਈ ਵੱਛੀ। ਫੇਸ ਕੁਆਲਿਟੀ ਵਗੈਰਾ ਦੇਖੋ, ਕਿਆ ਬਾਤਾਂ ਹੈ, ਰਾਜੀ ਸਮੀ ਬੜੀ ਵੀ। ਜਿਹੜੇ ਵੀਰ ਕਹਿੰਦੇ ਆ ਕਿ ਪੰਜਾਬ ਵਾਲੀ ਜਰਸੀ ਆਪਾਂ ਲੈਣੀ ਆ, ਸੋ ਅੱਜ ਤੁਹਾਨੂੰ ਬਿਲਕੁਲ ਓਰੀਜਨਲ ਪੰਜਾਬ ਵਾਲੀ ਜਰਸੀ ਦਿਖਾਉਂਦੇ ਪਏ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਮੱਥੇ ਦੀ ਪੂਰੀ ਜਾਤ ਚੰਗੀ, ਤੇ ਬਾਕੀ ਲੇਵਾ ਵਗੈਰਾ ਦੇਖੋ। ਸ਼ਾਮ ਦਾ ਟਾਈਮ ਆ, ਹੁਣ ਚਵਾਈ ਦੀ ਹੋਣੀ ਆ, ਤੇ ਥਣ ਲੇਵੇ ਦੀ ਪੂਰੀ ਓਕੇ ਆ ਜਮਾ। ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਪੂਰਾ ਸਾਫ ਸੁਥਰਾ ਜਮਾ, ਤੇ ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੇ ਚੰਗੇ ਦਿਖਾਈ ਦਿੰਦੀਆਂ। 14-15 ਲੀਟਰ ਦੁੱਧ ਦੀ ਸਟਾਰਟਿੰਗ ਇਹਦੀ ਇਸ ਵਕਤ। ਸੋ ਦੇਖ ਸਕਦੇ ਥਣ ਚਾਰੇ ਨਿਕਲਵੇਂ ਤੇ ਨਾੜਾ ਵਗੈਰਾ ਨਾਲ ਗੁੰਦੀ ਪਈ ਆ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਬਿਲਕੁਲ ਰੀੜ ਦੀ ਹੱਡੀ ਸਿੱਧੀ ਜਾਂਦੀ ਵੇ, ਕੋਈ ਲਚਕਾ ਨਹੀਂ। ਤੇ ਖੜਨੀ ਵਗੈਰਾ ਦੇਖੋ, ਜਦੋਂ ਪੰਜਾਬ ਵਾਲੀ ਜਰਸੀ ਦੀ ਗੱਲ ਹੁੰਦੀ ਆ ਤਾਂ ਇੱਥੋਂ ਪਤਾ ਲੱਗਦਾ, ਨਹੁੰ ਤੋਂ ਨਿਆਂ ਪੈਰ ਢੈਲੇ ਜੇ ਹੁੰਦੇ ਆ। ਖੜਨੀ ਖੁੜਨੀ ਜਮਾ ਨਵਾਂ ਹਾਣਾ, ਪੂਰੀ ਬਰੀਡ ਤਿਆਰ ਕਰਨ ਵਾਲੀ ਵੱਛੀ ਆ।
ਅੱਗੇ ਬਾਈ ਬਾਂਗ ਬਰੀਡ ਤਿਆਰ ਕਰਨ ਵਾਲੀ ਹੈਗੀ, ਕਹਿਣ ਦੀ ਗੱਲ ਨਹੀਂ ਵੀ ਕਾ ਕਹਿੰਦੀ ਦੋ ਦੰਦ ਹੋ ਗਈ ਆ ਨਾ, ਇਹ ਤੋਂ ਕਦੇ ਦੰਦ ਕੱਢਦੀ ਹੈ ਬਸੀ।
ਠੀਕ ਹੈ, ਕੱਢਦੀ ਆ ਹਲੇ ਹਨਾ।
ਹਾਂ
ਤੇ ਇਹ ਐਵਰੇਜ ਦੁੱਧ ਵਾਲੀ ਕਿੰਨੀ ਕੁ ਪਾ ਦੂਗੀ ਇਹ?
ਬਾਈ 20 ਕਿਲੋ ਦਾ ਬਾਹਰ ਹੀ ਦੁੱਧ ਦੂਗੀ।
ਰੇਟ ਬਾਜ਼ਾਰ ਕੀ ਰਹਿਣਗੇ ਇਹਦੇ?
ਰੇਟ ਬਾਈ ਜਾਇਜ਼ ਹੀ ਹੋਊਗਾ, ਕਰਾਂਗੇ ਫੋਨ ਤੇ।
ਠੀਕ ਹੈ, ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਆਪਾਂ ਧਾਰਾਂ ਵੀ ਇਹਦੀਆਂ ਮਾਰ ਕੇ ਦਿਖਾਉਂਦੇ ਆ, ਜਿਵੇਂ ਚਵਾਈ ਆਪਾਂ ਧਾਰਾਂ ਦੀ ਪਤਾ ਲੱਗ ਜਾਂਦਾ, ਕਈ ਵਾਰ ਵੀਰ ਦੂਰ ਤੋਂ ਆਉਂਦਾ। ਸੋ ਦੇਖੋ ਬੱਚਾ ਚਾਹੁੰਦਾ, ਅੱਗੇ ਧਾਰਾਂ ਮਾਰਦੇ ਆਪਾਂ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਆਪਾਂ ਇਹਦੀਆਂ ਮਾਰ ਕੇ ਦਿਖਾਉਂਦੇ ਆ। ਸੋ ਚੋਣ ਦੇਖੋ ਕਿਆ ਬਾਤਾਂ ਐ, ਮੋਟਾ ਮੋਟਾ ਚੋਣਾ, ਤੇ ਬਾਕੀ ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਨਹੀਂ, ਬੱਚਾ ਬੰਨਿਆ ਮੂਰੇ ਟੌਰਨਾ। ਚੋਣ ਦੇਖੋ ਮੋਟਾ ਮੋਟਾ ਛੱਡਦੀ ਆ, ਕਿਆ ਬਾਤਾਂ, ਪੂਰਾ ਸਾਫ ਸੁਥਰਾ ਚੋਣਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਸੋ ਦੇਖੋ ਮੇਨ ਗੱਲ, ਪੂਰੇ ਕੱਦ ਕਾਠ ਵਾਲੀ ਜਰਸੀ, ਸੂਈ ਸਵਾਈ ਜਮਾ, ਚੋ ਕੇ ਤਸੱਲੀ ਕਰਕੇ ਲੈ ਆਵੇ। ਦੂਜੇ ਥਣਾਂ ਚ ਮਾਰੀ ਵੀਰੇ ਧਾਰ।
ਸੋ ਚੋਣ ਦੇਖੋ ਜਮਾ, ਕਿਆ ਬਾਤ ਆ, ਪੂਰਾ ਚੀਜ਼ ਚੀਜ਼ ਦਾ ਲੱਗਿਆ ਵਾ ਬੈਠ ਦੇ ਚੋਣ ਜਰਸੀ ਦੇ।
ਥੋੜੀ ਦਿਖਾ ਦੇ
ਸੋ ਦੇਖੋ ਚੋਣ ਵਗੈਰਾ ਪੂਰਾ ਮੋਟਾ ਸਾਫ ਸੁਥਰਾ। ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾ ਦੀਆਂ, ਕੱਲ ਕਰ ਆਪਾਂ ਚਵਾਈ ਵੀ ਕਰਕੇ ਦਿਖਾਉਂਦੇ, ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ। ਤੇ ਕਿਸੇ ਵੀ ਵੀਰ ਦੇ ਪਸੰਦ ਹੋਵੇ, 98778 68299।
ਚੱਲ ਚੱਲ ਪਾਉਣ ਦੇ ਬਾਈ, ਚੱਲੀ ਜਾਂਦੇ, ਰੁਕ ਜਾ।
ਚਲਾ ਦਈਏ।
ਹਾਂ, ਚੱਲਣਾ ਤਾਂ ਗੱਭਣ ਚੱਲਣਾ।
ਸੋ ਲਗਭਗ ਆਪਾਂ ਚਵਾਈ ਕਰਕੇ ਦਿਖਾ ਦਿੰਦੇ ਤੁਹਾਨੂੰ ਸਾਰੀ, ਹੁਣ ਲੱਗ ਜੂ ਪਤਾ। ਤੇ ਬਾਕੀ ਮੇਨ ਗੱਲ, ਕੋਈ ਇਹ ਪੈਰ ਨਹੀਂ ਚੱਕਦੀ, ਕੋਈ ਹੋਰ ਨਹੀਂ ਚੱਕਦੀ। ਚੋਣ ਦੇਖੋ ਇੱਕ ਨੰਬਰ ਦਾ।
ਚਵਾਈ ਬਈ ਐ ਜਿਵੇਂ ਗਾਵਾਂ ਦੀ ਹੁੰਦੀ ਆ ਟੌਪ ਦੀ, ਜਿਵੇਂ ਕੋਈ ਗਾਂ ਦੀ ਹੁੰਦੀ ਆ ਟੌਪ ਦੀ।
ਤੇ
ਜੇ ਪਹਿਲਾਂ ਬੱਚੀ ਦੀ ਚਵਾਈ ਨਾਲ ਚਵਾਈ ਬਣ, ਪਰਸੋਂ ਸੂਈ ਆ, ਬਣਨੀ ਹੈਗੀ।
ਠੀਕ ਹੈ,
ਇਹਦੀ ਚਵਾਈ ਪਹਿਲਾਂ ਦੀ ਸ਼ੁਰੂ ਤੋਂ ਟੌਪ ਦੀ ਰੱਖ ਐ, ਭਾਵੇਂ ਜਵਾਕ ਚੋ ਦੇ 5 ਸਾਲ ਦਾ।
ਚਵਾਈ ਜਮਾ ਐ ਜਿਵੇਂ ਦੂਜਾ ਸੋ ਹੁੰਦੀ ਹੈ ਹਨਾ।
ਹਾਂ
ਸੋ ਬਹੁਤ ਵੀਰ ਕਹਿੰਦੇ ਕਿ ਮਹੀਨਾ ਲੱਗ ਜਾਂਦਾ ਪਸ਼ੂ ਚਵਾਈ ਤੇ 20 ਦਿਨ ਹਨਾ।
ਨਾ
ਬਾਕੀ ਪਰ ਜਿਹੜੀ ਨਸਲ ਤਾਂ ਨਸਲ ਦਾ ਹੀ ਫਰਕ ਵੱਟ ਪੈਂਦਾ।
ਮੈਂ ਗਰੋ ਕਰੀ ਜਾਂਦਾ ਲੋਡ ਕਰਨਾ ਫਿਰ।
ਸੋ ਦੇਖੋ ਚਵਾਈ ਚ ਵੀ ਦੇਖੋ ਕਿਆ ਬਾਤਾਂ,
ਕੌਣ ਦੱਸਦੀ ਵੀਡੀਓ ਲਾਊਗਾ ਭਾਈ।
ਪੂਰਾ ਮੋਟਾ ਝੋਣਾ ਹੈ, ਸਾਫ ਸੁਥਰਾ ਜਮਾ, ਕੋਈ ਥਣ ਨਹੀਂ ਘੱਟ ਵਾਧ।
ਲੱਗੀ ਆ ਗੋਡੇ ਤੇ ਮਾੜੀ ਨਾ ਭਰੰਡ ਜੀ ਭੈਣ ਕੀ
ਆ ਗੋਡੇ ਪ੍ਰਿੰਟ ਬੈਠੀ ਹੈ ਪ੍ਰਿੰਟ
ਕਿੱਥੇ
ਇਧਰਲੇ ਗੋਡੇ ਦੇ ਬਾਈ
ਚਲਾ ਜੀ।
ਯਾਰ।
ਸੋ ਬਾਕੀ ਨਾੜਾ ਵਗੈਰਾ ਦੇਖੋ, ਬੈਠ ਤੇ ਖੜ ਗਿਆ ਜਮਾ ਨਾੜਾ
ਤੇਰੇ ਸਾਲੇ ਨੂੰ ਇੱਧਰ ਆਈ
ਡੱਕਾ ਦੇ ਪ੍ਰਿੰਟ।
ਤਾਂ ਪਰਾਂ ਬੂਟ ਦੇ।
ਸੋ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਬਿਲਕੁਲ ਇੱਕੋ ਜਿਹੇ ਥਾਣਾ ਸਾਰੇ ਤੇ ਫਿੱਟ ਫਾੜ ਲਏ ਵਾ ਜਮਾ। ਮੇਨ ਗੱਲ ਫਾੜੀ ਵਾਲਾ ਲੇਵਾ ਜਮਾ ਬੈਠ ਦੇ।
ਐ ਬਈ ਅੱਜ ਤੋਂ 20 ਦਿਨਾਂ ਤੋਂ ਬਾਅਦ ਇਹਨੇ 25 ਕਿਲੋ ਦੁੱਧ ਦੇਣਾ ਗਾ, ਕਿਉਂ ਗਰਮੀ ਜ਼ਿਆਦੀ ਹੈਗੀ।
ਹਾਈ
ਠੀਕ ਹੈ।
ਡਾਕਟਰ ਸਾਹਿਬ ਨਹੀਂ ਬਾਈ ਹੈਗਾ ਇਹ ਮੁੰਡਾ ਢਿੱਲੋਂ ਆਗਾ ਡੈਰੀ ਫਾਰਮ ਵਾਲਾ, ਉਹੀ ਹੈ ਇਹ।
ਉਹੀ ਆ।
ਅੱਛਾ ਬਸ ਕੋਈ ਨਾ, ਮਿਲਾਈ ਦਿੰਦਾ ਆਪਾਂ ਫੇਸ ਟੂ ਫੇਸ ਹੀ ਮਿਲਾ ਦਾਂਗੇ ਇਹਨੂੰ ਵੀ। ਇਹ ਵੀ ਵੀਡੀਓ ਬਣਾਈ ਜਾਂਦਾ ਜੀ। ਮੈਂ ਤਾਂ ਸੱਦ ਲਈ ਨਾ ਤੋਂ ਪਹਿਲਾਂ ਮੈਂ ਫੋਨ ਕਰਤਾ ਹੀ ਆ, ਫਿਰ ਟਾਈਮ ਲੈਣਾ ਪੈਂਦਾ ਜੀ। ਕਹਿੰਦਾ ਫਿਰ ਮੈਂ ਬਣਾ ਕੇ ਹੀ ਜਾਊਂ, ਕਹਿੰਦਾ ਵੀਡੀਓ ਚਾਹੇ ਵਿਕੇ ਚਾਹੇ ਰਹੇ, ਕਹਿੰਦਾ ਮੈਂ ਬਣਾ ਕੇ ਜਾਊਂ। ਮੈਂ ਕਹਿਤਾ ਹੀ ਆ, ਮੈਂ ਬਾਈ ਨਾਲ ਸੌਦਾ ਦਾ ਬਾਈ ਨਾਲ ਤਾਂ ਮੈਂ ਸੌਦਾ ਹੋ ਗਿਆ ਜੀ ਆਪਣਾ ਮਹਾ ਤੇ ਵੀ ਤਾਂ ਕਰਕੇ ਮੈਂ ਵੀ ਮੈਂ ਇੱਕ ਵਾਰੀ ਮਾਂ ਬਾਈ ਨੂੰ ਮੈਂ ਕਿਹਾ ਮੈਂ ਆਉਣੀ ਆ।
ਸੋ ਚਵਾਈ ਦੇਖੋ ਲਗਭਗ ਕੰਪਲੀਟ ਹੈ।
ਤੇ ਬਾਈ ਐਂ ਨਹੀਂ ਹੈਗੀ ਵੀ ਬਾਈ ਜਿਵੇਂ ਹਨਾ ਵੀ ਜਿਵੇਂ ਬਸਤੀ ਦੇ ਵਿੱਚ ਬਾਈ ਐ ਪੈਂਦੀ ਜਮਾ।
ਸੋ ਇੱਕ ਪਾਸੇ ਵੀਡੀਓ ਕਾਲ ਵੀ ਆਪਣੀ ਚੱਲੀ ਜਾਂਦੀ ਕਿਸੇ ਵੀਰ ਨਾਲ।
ਐ ਨਹੀਂ ਹੈਗੀ ਬਈ ਵੀ ਜਿਵੇਂ ਹਨਾ ਵੀ ਜਿਵੇਂ ਪਹਿਲਾਂ ਨਹੀਂ ਜੇ ਨਿਆਣਾ ਆਇਆ ਪਾਉਣਾ ਪਊਗਾ ਵੀ ਟੱਪੀ ਜਾਊਗੀ, ਐਂ ਗੱਲ ਨਹੀਂ ਹੈਗੀ ਬੱਸੀ ਚ।
ਲੱਕੜੀ ਇੱਕ ਤਰ੍ਹਾਂ ਦੀ।
ਨਾ ਪਤਾ ਜੀ, ਕੂਲਰ ਨਹੀਂ ਲਾਇਆ। ਨਹੀਂ ਨਹੀਂ, ਕੁਛ ਨਹੀਂ ਕਹਿੰਦੀ, ਆ ਮੱਖੀ ਕਰਕੇ ਆ ਗਈ, ਮੱਖੀ ਹੈ ਨਾ, ਕੂਲਰ ਨਹੀਂ ਲਾਇਆ, ਕੂਲਰ ਦਾ ਖੜਕਾ ਬੜਾ ਹੁੰਦਾ ਫਿਰ। ਤਾਂ ਮੱਖੀ ਹੁਣ ਮੱਖੀ ਹੈਗੀ ਹੈ ਜੀ, ਆਹ ਮੱਖੀ ਬੈਠੀ ਤੁਰੀ ਜਾਂਦੀਆਂ ਨੇ, ਮੱਖੀ ਤੰਗ ਕਰਦੀ ਆ। ਉਹ ਨਾ ਕੁਝ ਆ, ਬੱਕਰੀ ਵੀ ਇੱਕ ਤਰ੍ਹਾਂ ਦੀ।
ਸੋ ਬਾਲਟੀ ਦੇਖੋ, ਬੋਲੇ ਡੱਕਦੀ ਜਿਵੇਂ ਜਰਸੀ ਬੈਠ ਨੇ।
ਹਾਂ,
ਬਸ ਚੱਕ ਲੈ।
ਬੱਚੇ ਨੂੰ ਛੱਡ ਦੀ ਥੋੜਾ ਘਣਾ ਯਾਰ।
ਤੇ ਬੱਚੇ ਨੂੰ ਥੋੜਾ
ਕਿਹ ਕਿਲੋ ਵਾਲੀ ਬਾਲਟੀ ਆ ਵੀਰੇ ਇਹ?
ਇਹ 11 ਕਿਲੋ ਵਾਲੀ ਆ,
11 ਕਿਲੋ ਦੀ ਬਾਲਟੀ ਆ ਸੱਤ।
ਠੀਕ ਆ, ਝੱਗ ਮਾਰ ਕੇ 7 ਕਿਲੋ ਹੈਗਾ ਜਮਾ,
8 ਕਿਲੋ ਦੁੱਧ ਆ ਵੀਰੇ ਹੁਣ।
ਹਾਂ ਬਈ,
ਜਾਇਜ਼ ਗੱਲ ਆ। ਸੋ ਵੀਰੋ
16 ਕਿਲੋ ਬੋਲੀ ਜਮਾ ਨੱਟ ਤਿਆਰ ਆ ਹੁਣ।
ਹੈਲੋ,
ਸੋ ਸ਼ਾਮ ਦਾ ਟਾਈਮ ਆ, ਚਵਾਈ ਕਰਕੇ ਦਿਖਾਤੀ, ਜਿਹੜਾ ਕੋਈ ਮਰਜ਼ੀ ਵੀਰ ਸੌਦਾ ਕਰ ਲਿਆ ਆਪਦੀ ਚੋਲਿਆ ਕੇ। ਤੇ ਬਾਕੀ ਲੇਵਾ ਦੇਖੋ, ਨਿੰਬੂ ਵਾਂਗੂ ਝਾੜਦਾ ਜਮਾ।
ਇੱਕ ਮਿੰਟ ਜੀ।
ਜਮਾ ਤਿਆਰ ਕੋਈ ਨਹੀਂ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 98778 68299, 97735 50846।
ਇੱਕ ਮਿੰਟ ਮਾੜਾ ਵੀਡੀਓ ਨਹੀਂ।
ਵੀਡੀਓ ਦੇਖਣ ਲਈ ਸਭ ਦਾ।